ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭੈਣ ਭਾਈਆਂ ਨੂੰ। ਚਲੋ ਜੀ, ਆਪਾਂ ਲੱਗੇ ਹੁਣ ਅੱਜ ਦੀਵਾਲੀ ਦੀ ਦੀਵਾਲੀ ਦੀਆਂ ਸਫਾਈਆਂ ਕਰਨ ਤੇ ਸਾਰੀਆਂ ਔਰਤਾਂ ਲੱਗੀਆਂ ਹੋਈਆਂ ਘਰ ਦੀ ਸਜਾਵਟ ਕਰਨ, ਕਿਉਂਕਿ ਦੀਵਾਲੀ ਆ ਗਈ ਭਾਈ। ਤੇ ਔਰਤ ਹੁੰਦੀ ਆ ਘਰ ਦੀ ਲੱਛਮੀ, ਉਹ ਘਰ ਨੂੰ ਕਿੱਦਾਂ ਸਾਂਭਦੀ ਆ, ਉਹ ਇੱਕ ਔਰਤ ਨੂੰ ਪਤਾ ਹੁੰਦਾ। ਚਲੋ ਜੀ, ਅੱਜ ਮੈਂ ਤੁਹਾਨੂੰ ਦੱਸਦੀ ਵੀ ਪਰਦੇ ਕਿੱਦਾਂ ਧੋਣੇ ਆ ਤੇ ਸੌਖਾ ਤਰੀਕਾ ਤੇ ਆਸਾਨ ਤਰੀਕਾ। ਦੇ ਇਹ ਜਿੰਨੇ ਵੀ ਰਿੰਗ ਆ, ਕਦੇ ਵੀ ਤੁਹਾਡੇ ਰਿੰਗ ਨਹੀਂ ਨਿਕਲਣਗੇ, ਜਿੰਨੇ ਮਰਜ਼ੀ ਮਸ਼ੀਨ 'ਚ ਇਹਨਾਂ ਨੂੰ ਗੇੜੇ ਦਵਾ ਲਓ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇਹ ਪੰਜ ਸਾਲ ਹੋ ਗਏ ਪਰਦੇ ਲੱਤਿਆਂ ਨੂੰ ਤੇ ਪੰਜ ਸਾਲ ਵਿੱਚ ਕਦੇ ਵੀ ਇਹਦਾ ਰਿੰਗ ਨਹੀਂ ਨਿਕਲਿਆ ਤੇ ਮੈਂ ਦੋ ਢਾਈ ਮਹੀਨੇ ਬਾਅਦ ਪਰਦੇ ਧੋ ਦਿੰਦੀ ਆ। ਦੇਖੋ ਕਿੱਦਾਂ ਤੁਹਾਨੂੰ ਪਹਿਲਾਂ ਇੱਦਾਂ ਕਰਨਾ, ਫੋਲਡ ਕਰਕੇ ਇਹ ਚੂੜੀਆਂ ਇਕੱਠੀਆਂ ਕਰ ਲੈਣੀਆਂ ਇਹਦੀ ਇੱਦਾਂ, ਜਿਹੜੇ ਇਹ ਰਿੰਗ ਪਾਏ ਹੋਏ ਇਹਨਾਂ 'ਚ। ਕੋਈ ਵੀ ਧਾਗਾ ਲੈ ਲੈਣਾ ਜਾਂ ਕੋਈ ਪਲਾਸਟਿਕ ਦਾ ਰੋਲ ਹੁੰਦਾ ਉਹ ਲੈ ਲੈਣਾ, ਇਹਨਾਂ ਨੂੰ ਗੱਠ ਮਾਰ ਲੈਣੀ ਆ ਤੇ ਨਾਲੇ ਪਤਾ ਰਹਿੰਦਾ ਵੀ ਕਿਹੜਾ ਪਰਦਾ ਕਿੱਥੇ ਲਾਉਣਾ, ਸਾਨੂੰ ਉਹ ਸਾਰਾ ਪਤਾ ਲੱਗਦਾ ਵੀ ਕੋਈ ਸੱਤ ਫੁੱਟ ਦਾ ਹੁੰਦਾ ਪਰਦਾ, ਕੋਈ ਨੌ ਫੁੱਟ ਦਾ ਹੁੰਦਾ ਹਨਾ, ਸਾਨੂੰ ਪਤਾ ਲੱਗ ਜਾਂਦਾ ਪਰਦੇ, ਸਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਕਿਉਂਕਿ ਪਰਦਿਆਂ ਨੂੰ ਨਾਪਣ ਦੀ ਵੀ ਲੋੜ ਨਹੀਂ ਹੈਗੀ। ਚੱਕ ਕੇ ਇੱਕ ਵਾਰ ਦੇਖ ਲਓ ਵੀ ਕਿਹੜਾ ਪਰਦਾ ਕਿੰਨੇ ਸਾਈਜ਼ ਦਾ। ਪਰਦਿਆਂ ਨੂੰ ਹੁਣ ਮੈਂ ਮਸ਼ੀਨ 'ਚ ਧੋਣਾ ਹੈ ਅਜੇ, ਇਹ ਤਾਂ ਬਸ ਦੱਸ ਰਹੀ ਹਾਂ ਤੁਹਾਨੂੰ ਵੀ ਇੱਦਾਂ ਪਰਦੇ ਅਸੀਂ ਧੋਂਦੇ ਹਾਂ ਮਸ਼ੀਨ ਵਿੱਚ। ਇਹ ਸਾਰਿਆਂ ਨੂੰ ਪਹਿਲਾਂ ਇਹ ਤਾਂ ਅਸੀਂ ਵੈਸੇ ਹੀ ਦੱਸਦੇ ਹਾਂ ਵੀ ਹੈ ਨਾ ਪਰਦੇ ਕਿੱਦਾਂ ਧੋਣੇ ਆ। ਚਲੋ ਆਪਣਾ ਆਪਣਾ ਤਰੀਕਾ ਹੁੰਦਾ ਪਰਦੇ ਧੋਣ ਦਾ, ਪਰ ਸਾਡਾ ਪਰਦਾ ਕਦੇ ਵੀ ਖਰਾਬ ਨਹੀਂ ਹੋਇਆ ਹੈਗਾ, ਨਾ ਸਾਨੂੰ ਕਦੇ ਅਸੀਂ ਇਹਦੇ ਵਿੱਚ ਰਿੰਗ ਪਵਾਇਆ ਕਦੇ ਵੀ। ਚਾਹੇ ਪਰਦੇ ਨੂੰ ਤੀਹ ਮਿੰਟ ਧੋ, ਜਿੰਨੀ ਤੁਹਾਡੀ ਆਪ ਦੀ ਇੱਛਾ ਇੱਛਾ ਹੈ, ਦੋ ਵਾਰ ਧੋ ਪਰਦਿਆਂ ਨੂੰ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਉੱਦਾਂ ਹੀ ਮਸ਼ੀਨ 'ਚ ਪਰਦੇ ਆਪਣੇ ਉੱਦਾਂ ਹੀ ਚੱਕ ਲਓ, ਕੋਈ ਇੱਕ ਦੂਏ ਪਰਦੇ ਵਿੱਚ ਵੀ ਪਰਦਾ ਨਹੀਂ ਉਲਝਦਾ ਹੈਗਾ। ਨਹੀਂ ਤਾਂ ਮਸ਼ੀਨ ਦੇ ਨਾਲ ਵੱਜ ਕੇ ਨਾ ਸਾਰੇ ਰਿੰਗ ਖੁੱਲ੍ਹ ਜਾਂਦੇ ਆ। ਹੁਣ ਇੱਦਾਂ ਸੌਖਾ ਤਰੀਕਾ ਸਾਰਾ ਹੀ ਧੋਣ ਦਾ ਪਰਦਿਆਂ ਨੂੰ। ਤੁਸੀਂ ਕੋਈ ਪਲਾਸਟਿਕ ਦਾ ਵੀ ਤਾਂ ਲੈ ਸਕਦੇ ਰੋਲ, ਵੈਸੇ ਤਾਂ ਇਹ ਮੇਰੇ ਕੋਲ ਇੱਕ ਫਾਲਤੂ ਪਟਕਾ ਪਿਆ ਸੀ ਖਰਾਬ ਹੋਇਆ ਹੋਇਆ, ਮੈਂ ਉਹਦੇ ਨਾਲ ਪਰਦੇ ਧੋ ਬੰਨ੍ਹ ਕੇ ਨਾ ਫਿਰ ਮਸ਼ੀਨ 'ਚ ਸਿੱਟ ਦੇਣੇ ਆ।
ਕਿਹੜਾ ਪਰਦਾ ਖਿੜਕੀਆਂ ਦਾ ਔਰ ਕਿਹੜਾ ਪਰਦਾ ਦਰਵਾਜ਼ੇ ਦਾ, ਸਾਰਾ ਪਤਾ ਲੱਗ ਜਾਂਦਾ। ਹਾਂਜੀ, ਸਭ ਤੋਂ ਵੱਧ ਸੌਖਾ ਤਰੀਕਾ। ਤੇ ਨਾਲੇ ਭਾਈ ਅਸੀਂ ਹੁਣ ਲੱਗਿਆ ਦੀਵਾਲੀ ਦੀਆਂ ਸਫਾਈਆਂ ਕਰਨ। ਤੁਸੀਂ ਇਹ ਵੀ ਦੇਖ ਲੈਣਾ ਨਾ ਕਿਹੜੇ ਰੂਮ 'ਚ, ਜਾਂ ਤਾਂ ਅਲੱਗ ਵੀ ਧਾਗਾ ਲੈ ਸਕਦੇ ਆ ਤੁਸੀਂ ਵੀ ਕਿਹੜੇ ਰੂਮ ਦੀ ਅਸੀਂ ਅਲੱਗ ਪਰਦੇ ਆ ਸਾਡੇ, ਜਾਂ ਫਿਰ ਕਿਹੜੇ ਰੂਮ ਦੇ ਅਸੀਂ ਅਲੱਗ ਧਾਗਾ ਬੰਨ੍ਹਿਆ ਸੀਗਾ, ਉਹ ਵੀ ਪਹਿਚਾਣ ਕਰ ਸਕਦੇ ਤੁਸੀਂ। ਧਾਗਾ ਅਲੱਗ ਵੀ ਬੰਨ੍ਹ ਸਕਦੇ ਆ, ਉਹੀ ਕੱਪੜਾ ਚ ਉਹੀ ਪਰਦੇ ਚੱਕੋ, ਉਹੀ ਆਪਣੇ ਅਲੱਗ-ਅਲੱਗ ਰੂਮ ਵਿੱਚ ਲਾ ਸਕਦੇ ਆ ਜੀ। ਤੇ ਬਾਕੀ ਬਸ ਮੇਰਾ ਇਹੀ ਉਹ ਤਰੀਕਾ ਕੱਪੜੇ ਤੇ ਪਰਦੇ ਧੋਣ ਦਾ ਬਈ। ਬਾਕੀ ਤੁਸੀਂ ਜ਼ਰੂਰ ਦੱਸਣਾ ਕਮੈਂਟਾਂ ਵਿੱਚ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਜ਼ਰੂਰ ਲਿਖਣਾ ਜੀ। ਚਲੋ ਜੀ, ਸਾਰਿਆਂ ਨੂੰ ਬਾਏ ਬਾਏ, ਸਤਿ ਸ੍ਰੀ ਅਕਾਲ ਜੀ।